ਹਾਂਜੀ ਮੈਮ।
ਕੱਲ ਜੀ ਸਾਨੂੰ ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ, ਅ, ਅੰਮ- ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ, ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਅ, ਬਰਾਮਦ ਹੋ ਸਕਦਾ ਹੈ। ਤੇ ਨਈਆਂ ਵਾਲਾ ਥਾਣੇ ਦੀ ਟੀਮ ਤੇ ਸੀਆਈਏ ਟੂ ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਅ, ਗੱਡੀ ਆ ਰਹੀ ਸੀ, ਹੋਂਡਾ ਅਮੇਜ਼ ਵਾਈਟ ਗੱਡੀ, ਨੰਬਰੀ P B zero three B P three five nine eight, ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ ਡੇਢ ਕਿਲੋ ਚਿੱਟਾ ਬਰਾਮਦ ਹੋਇਆ, ਜੋ ਇੱਕ ਕਮਰਸ਼ੀਅਲ ਰਿਕਵਰੀ ਹੈ। ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਅ, ਸਵਾਰ ਸੀਗੇ, ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ। ਤੇ ਇਹਦੇ ਚਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ F I R number two eighty four under section twenty one subsection C N D P S Act ਦਰਜ ਕਰ ਦਿੱਤਾ ਗਿਆ ਹੈ। ਤੇ ਇਹ ਜਿਹੜੀ ਰਿਕਵਰੀ ਸੀ, ਇਹ ਸਾਡੇ ਡੀਐਸਪੀ ਜਿਹੜੇ ਪੁੱਛੋ ਹੈਗੇ ਆ ਪ੍ਰਿਤਪਾਲ ਜੀ, ਇਹਨਾਂ ਦੀ ਅ, ਹਾਜ਼ਰੀ ਦੇ ਵਿੱਚ ਹੋਈ ਹੈ।
ਮੈਡਮ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਵੇਚਣ ਦਾ ਕੰਮ?
ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਮਨਪ੍ਰੀਤ ਮਾਣਾ, ਇਹਦੇ ਤੇ ਆਲਰੇਡੀ ਪੰਜ ਐਫ I Rs registered ਹੈ, ਜਿਹਦੇ ਵਿੱਚੋਂ ਤਿੰਨ ਐਨ ਡੀ ਦੀ ਹੈ ਤੇ ਦੋ ਆਈ ਪੀ ਸੀ ਦੀ ਹੈ, ਤੇ ਕਾਫੀ ਸਾਲਾਂ ਤੋਂ ਇਸ ਅ, ਮਤਲਬ ਤਸਕਰੀ ਦੇ ਵਿੱਚ ਮ- ਸ਼ਾਮਿਲ ਸੀ।
ਤੇ ਮੈਮ, ਜਿਹੜੀ ਹੋਂਡਾ ਅਮੇਜ਼ ਕਾਰ ਹੈ, ਇਹਨਾਂ ਦੀ ਖੁਦ ਦੀ ਹੈ ਕਿ ਕਿਸੇ ਹੋਰ ਦੀ ਹੈ?
ਇਹਦੇ ਵਿੱਚ ਜੀ ਜਿਹੜਾ ਦੂਜਾ ਕੋ ਅਕਿਊਜ਼ਡ ਹੈ ਦਾ ਸੰਦੀਪ ਸਿੰਘ, ਜਿਹੜਾ ਡਰਾਈਵ ਕਰ ਰਿਹਾ ਸੀ, ਇਹ ਉਹਦੀ ਗੱਡੀ ਹੈ।
ਮੈਮ, ਰਹਿਣ ਵਾਲੇ ਕਿੱਥੋਂ ਦੇ?
ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜੀ, ਇਹ ਹੈਗੇ ਹਾਜੀ ਰਤਨ ਦਾ, ਵੈਸੇ ਬੇਸਿਕਲੀ ਕੋਟਪਾਰਾ ਦਾ ਹੈ, ਪਰ ਇਸ time presently he is residing at Haji Ratan. ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਰਫ ਦੀਪੂ ਹੈ, ਇਹ ਮੁਲਤਾਨੀ ਰੋਡ ਦਾ।
ਮੈਡਮ, ਇਹ ਖੁਦ ਵੀ ਕਰਦੇ ਆ ਨਸ਼ਾ ਜੀ ਇਹ?
ਜਿਹੜਾ ਸੰਦੀਪ ਹੈ, ਉਹ ਐਡਿਕਟ ਹੈ ਜੀ।
ਪਹਿਲਾਂ ਵੀ ਮਾਮਲੇ ਦਰਜ ਹੈ ਜੀ ਕੋਈ ਇਹਨਾਂ ਦੇ?
ਮਨਪ੍ਰੀਤ ਉਰਫ ਮਾਣਾ ਹੈ, ਉਹਦੇ ਤੇ ਜੀ ਪੰਜ ਮੁਕੱਦਮੇ ਹੈ, ਦੋ ਆਈਪੀਸੀ ਦੇ, ਤਿੰਨ ਐਨਡੀ ਦੇ, ਤੇ ਜਿਹੜਾ ਸੰਦੀਪ ਉਰਫ ਦੀਪੂ ਹੈ, ਇਹਦੇ ਤੇ ਫਸਟ ਐਫ I R.
Madam, ਇਹ ਬੇਸਿਕ ਕੰਮ ਕੀ ਕਰਦੇ ਦੋਨੋਂ?
ਜਿਹੜਾ ਮਨਪ੍ਰੀਤ ਮਾਣਾ, ਇਹ ਤਾਂ ਅਨਇੰਪਲੋਇਡ ਹੈ, ਤੇ ਜਿਹੜਾ ਸੰਦੀਪ ਹੈ, ਇਹ ਇੱਕ ਟੈਕਸੀ ਡਰਾਈਵਰ ਹੈ।
ਮੈਮ, ਲੈ ਕੇ ਕਿੱਥੋਂ ਆਏ ਜੀ?
ਜੀ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆ ਰਹੇ ਸੀ।
ਦੇਣਾ ਕਿੱਥੇ ਸੀਗਾ ਜੀ, ਕੋਈ ਪਤਾ ਲੱਗਿਆ?
ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ, ਬਾਕੀ ਉਹਨਾਂ ਦੇ ਰਿਮਾਂਡ ਰਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਜਿਹੜਾ ਜੀ ਇਹ ਡੇਢ ਕਿਲੋ ਅਹ, ਚਿੱਟਾ ਫੜਿਆ ਐਡੇ ਵੱਡੇ ਪੱਧਰ ਤੇ, ਇੰਨਾ ਕੁਝ ਰੁਕਣ ਦੇ ਬਾਵਜੂਦ ਵੀ ਕਿਵੇਂ ਆ ਰਿਹਾ ਜੀ ਇਹ? ਆਖਰ ਕਿੱਥੋਂ ਲੈ ਕੇ ਆ ਰਹੇ ਸੀ, ਕੌਣ?
ਜਿਹੜਾ ਪਿਛਲਾ ਲਿੰਕ ਹੈ ਉਹ ਵੀ ਨਾਲ ਹੀ ਨਾਲ ਸਵਾਲ ਜੀ।
ਪਿਛਲਾ ਵੀ ਹੈ ਇਹਦਾ। ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ਡ ਹੈ, ਉਹਦੇ ਤੇ ਆਲਰੇਡੀ ਐਫ ਆਈ ਆਰ ਦੇ ਹੀ, ਸੌਰੀ, ਐਨ ਡੀ ਦੇ ਹੀ ਐਫ ਆਈ ਆਰਸ ਹੈ ਇੱਕੀ ਉਹ ਸਦਰ ਬਠਿੰਡਾ ਦੋ ਹਜ਼ਾਰ ਸਤਾਰਾਂ ਤੋਂ, ਮਤਲਬ it he has ਪਿਛਲੇ ਅੱਠ ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਇਸ ਕੰਮ ਦੇ ਵਿੱਚ ਅ, ਰੁੱਝਿਆ ਹੋਇਆ ਹੈ।
ਮੈਡਮ, ਜਿਵੇਂ ਇਸ ਤੇ ਤੁਸੀਂ ਦੱਸਿਆ ਪੰਜ ਪਰਚੇ ਪਹਿਲਾਂ ਦਰਜ ਹੈ, ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋ ਇਹਨਾਂ ਤੇ?
ਜੀ। ਇਹਨਾਂ ਤੇ ਦੀ ਜਿੰਨ- ਜਿੰਨੀ ਵੀ ਰਿਕਵਰੀ ਹੁੰਦੀ, ਉਹਦੇ ਅਕੋਰਡਿੰਗ ਇਹਨਾਂ ਤੇ ਐਫ I R registered ਹੁੰਦੀ ਹੈ। ਹੁਣ ਇਹਦੇ ਤੇ ਕਮਰਸ਼ੀਅਲ ਰਿਕਵਰੀ ਹੋਈ ਹੈ ਤੇ ਉਹ- ਉਹਦੇ ਅਕੋਰਡਿੰਗ ਹੀ ਅਸੀਂ ਇਸ ਤੇ ਕਾਰਵਾਈ ਕਰਾਂਗੇ।
ਕਿਉਂਕਿ ਜਿਵੇਂ ਬਾਰ-ਬਾਰ ਮਤਲਬ ਕਿ ਇਸ ਤੇ ਪਰਚੇ ਦਰਜ ਹੈਗੇ ਆ।
ਉਹ ਬੇਲ ਤੇ ਆ ਕੇ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਆ ਨਾ, ਮੈਂ ਉਹੀ ਕਹਿ ਰਹੀ ਹਾਂ, ਰਿਪੀਟ ਆਫੈਂਡਰਸ ਹੈ ਜਿਹੜੇ, ਜਿਨ੍ਹਾਂ ਤੇ ਬਾਰ-ਬਾਰ ਐਫ I R register ਹੋਣ ਦੇ ਬਾਵਜੂਦ ਵੀ ਜਦੋਂ ਬੇਲ ਤੇ ਆਉਂਦੇ, ਦੁਬਾਰਾ ਇਹੀ ਕੰਮ ਸ਼ੁਰੂ ਕਰ ਦਿੰਦੇ ਆ।
ਮੈਡਮ, ਕੀ ਇਹਨਾਂ ਦੇ ਢਾਏ ਜਾਣਗੇ ਜਿਹਨਾਂ ਤੋਂ ਇੰਨਾ ਇੰਨਾ ਰਿਕਵਰ ਕੀਤਾ ਗਿਆ ਜੀ?
ਦੇਖੋ ਜੀ, ਡਿਪੈਂਡ ਕਰਦਾ ਹੁਣ ਅ, ਉਹਨਾਂ ਦੀ ਡਿਟੇਲਸ ਅਸੀਂ ਲਵਾਂਗੇ ਡੀਸੀ ਆਫਿਸ ਤੋਂ, ਉਸ ਤੋਂ ਬਾਅਦ ਅਸੀਂ ਫੋਲੋ ਅਪ ਕਰਾਂਗੇ।
ਐਕਟ ਦੇ ਮਾਮਲੇ 'ਚ ਕਾਨੂੰਨੀ ਕਾਰਵਾਈ ਜਿਹੜੀ ਤੁਸੀਂ ਆਪਦੇ ਵੱਲੋਂ ਪੂਰੀ ਐਫਰਟ ਕਰਦੇ ਹੋ, ਜਿਵੇਂ ਇਹ ਫੜਿਆ, ਥੋੜੇ ਟਾਈਮ ਬਾਅਦ ਬੇਲ ਆ ਜਾਂਦੀ ਹੈ, ਕਿ ਇਹਦੇ ਵਾਸਤੇ ਵੀ ਕੋਈ ਪੁਲਿਸ ਚਾਰਾਜੋਈ ਕਰ ਰਹੀ ਹੈ ਵੀ ਜ਼ਮਾਨਤ?
ਜੀ, ਜੀ, ਜੀ। ਦੇਖੋ, it has to be taken up with judiciary also ਕਿ ਜਿਹੜੇ ਰਿਪੀਟ ਆਫੈਂਡਰਸ, ਜਿਹਨਾਂ ਤੋਂ ਛੋਟੀ ਲੈਵਲ ਤੇ ਰਿਕਵਰੀ ਹੁੰਦੀ ਹੈ, ਉਹਨਾਂ ਤੇ ਅ, ਇੰਨੀ ਛੇਤੀ ਉਹਨਾਂ ਨੂੰ ਬੇਲ ਤੇ ਨਾ ਰਿਲੀਜ਼ ਕੀਤਾ ਜਾਵੇ। ਦੂਸਰਾ, ਅਸੀਂ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਤਾਂ ਅਸੀਂ ਜੇ ਪੁਲਿਸ ਨੇ ਐਫਰਟਸ ਕਰ ਰਹੀ, ਤੁਸੀਂ ਵੀ ਉਹਨਾਂ ਲੋਕਾਂ ਦੇ ਬੇਲ ਬੌਂਡਸ ਨਾ ਭਰੋ ਜਾਂ ਉਹਨਾਂ ਦੇ ਉਹਨਾਂ ਦੀ ਬੇਲ ਨਾ ਕਰਵਾਓ, ਤਾਂ ਕਿ ਉਹ ਇੰਨੀ ਈਜ਼ੀਲੀ ਬਾਹਰ ਨਾ ਆ ਸਕਣ।
ਇਹਨਾਂ ਦੇ ਵਿੱਚ ਕੋਈ ਇਹਨਾਂ ਦੇ ਪਰਿਵਾਰ ਦਾ ਵੀ ਇਨਵੋਲਵ ਹੈ?
ਕਿਹਨਾਂ ਦੇ ਵਿੱਚ?
ਜਿਹੜੇ ਇਹ ਫੜੇ ਗਏ?
ਨਹੀਂ ਜੀ, ਹਾਲੇ ਤੱਕ ਇਹੋ ਜਿਹਾ ਕੁਝ ਨਹੀਂ ਸਾਹਮਣੇ ਨਹੀਂ ਆਇਆ।
ਇਹਨਾਂ ਦਾ ਮਗਰ ਮਾਸਟਰਮਾਈਂਡ ਕੌਣ ਹੈ ਜੀ?
ਇਹ ਜਿਹੜਾ ਮੇਨ ਸੀ ਮਨਪ੍ਰੀਤ ਸਿੰਘ ਹੁਮਾਣਾ, ਇਹੀ ਹੈ ਜੀ ਮੇਨ ਅਕਿਊਜ਼ਡ।
ਠੀਕ ਹੈ।
ਮੈਡਮ ਜੀ, ਅੰਮ੍ਰਿਤਸਰ ਸਾਹਿਬ ਦਾ ਮਾਮਲਾ ਇਹ ਹੈ ਕਿ ਬਾਰਡਰ ਤੋਂ ਬਾਅਦ ਵੀ ਹੋ ਸਕਦਾ ਹੈ ਜਾਂ ਕੋਈ ਉੱਧਰੋਂ ਸਪਲਾਈ?
ਉਹ ਦੇਖੋ ਜੀ, ਜਦੋਂ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ, ਉਦੋਂ ਪਤਾ ਲੱਗੇਗਾ ਕਿ ਇਹਦਾ ਕ੍ਰਾਸ ਬਾਰਡਰ ਲਿੰਕਸ ਹੈ ਕਿ ਨਹੀਂ।